ਇਹ ਬੇਨਤੀ ਇਹ ਆ ਵੀ ਵੀਡੀਓ ਮੇਰੀ ਧਿਆਨ ਨਾਲ ਸੁਣ ਲਿਆ ਵੀਰ, ਮੇਰੀ ਵੀਡੀਓ ਨਾ ਥੋੜੀ ਜਿਹੀ ਨਾ ਪਹਿਲੇ ਨੰਬਰ ਤੇ ਚਲਵਾ ਦੀ।
ਹਾਂ
ਵੀਡੀਓ ਧਿਆਨ ਨਾਲ ਸੁਣ ਲਿਓ ਸਾਰੇ ਜਾਣੇ, ਤੇ ਜਿਹੜੀ ਚੀਜ਼ ਲੈਣੀ ਆ ਉਹਦੇ ਬਾਰੇ ਸਿੱਧਾ ਹੀ ਡਾਇਰੈਕਟ ਪੁੱਛਿਓ ਵੀ ਹਾਂ ਹੈਗੀ ਆ ਜਾਂ ਨਹੀਂ ਹੈਗੀ।
ਹਾਂ ਠੀਕ ਆ।
ਤੇ ਪਹਿਲਾਂ ਮੈਨੂੰ ਪਿੰਡ, ਫੇਰ ਅੰਮ੍ਰਿਤਸਰ ਜ਼ਿਲ੍ਹਾ, ਕਿੱਥੇ ਆ ਪਿੰਡ।
ਸਤਿ ਸ੍ਰੀ ਅਕਾਲ ਸਾਰਿਆਂ ਜਾਣਿਆਂ ਨੂੰ ਜੀ, welcome ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਅੱਜ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਮਹਿੰਦਰਾ ਟਰੈਕਟਰ ਦੋ ਸੌ ਪਝੱਤਰ D I Bhumi Putra T U, ਤੇ ਇਹਦੇ ਬਾਰੇ ਆਪਾਂ ਜਾਣਕਾਰੀ ਲਵਾਂਗੇ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਆ ਜੀ, ਕਿਸੇ ਵੀਰ ਨੇ ਵੀਡੀਓ ਤੋਂ ਸੰਦ ਖਰੀਦਣਾ, ਪੈਸੇ ਦਾ ਲੈਣ ਦੇਣ ਤੁਹਾਡਾ ਆਪਣਾ ਹੋਊਗਾ, ਕਾਗਜ਼ ਪੱਤਰ ਦੀ ਜ਼ਿੰਮੇਵਾਰੀ ਤੁਹਾਡੀ ਆਪਣੀ ਹੋਊਗੀ, ਵੀਡੀਓ ਬਣਾਉਣ ਦੀ ਜ਼ਿੰਮੇਵਾਰੀ ਆਪਣੀ ਆ ਜੀ। ਆਪਾਂ ਪਹੁੰਚਦਾ ਕਰ ਦੇਣਾ ਤੁਹਾਡੇ ਘਰਾਂ ਵਿੱਚ ਮਹਿੰਦਰਾ ਦੋ ਸੌ ਪਝੱਤਰ, ਤੇ ਗੱਲਬਾਤ ਕਰਾਵਾਂਗੇ ਵੀਰ ਨਾਲ ਤੇ ਇਹਦੀ ਡਿਟੇਲ ਲਵਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਆਪਾਂ ਜਾਣਕਾਰੀ ਲੈਂਦੇ ਆ ਦੋ ਸੌ ਪਝੱਤਰ ਦੀ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਭਾਈ, ਤੁਹਾਡਾ ਸਵਾਗਤ ਕਰਦੇ ਆ ਸਾਡੇ ਘਰੇ ਪਹੁੰਚਣ ਤੇ।
ਉਹ ਧੰਨਵਾਦ ਜੀ, ਧੰਨਵਾਦ ਵੀਰ ਜੀ, ਤੁਸੀਂ
ਤੇ ਨਾਲੇ ਵੀਰਾਂ ਨੂੰ ਹੋਲੇ ਮੁਹੱਲੇ ਦੀਆਂ ਬਹੁਤ ਜ਼ਿਆਦੀਆਂ ਵਧਾਈਆਂ ਹੋਣ,
ਤੁਹਾਨੂੰ ਤੁਹਾਨੂੰ ਵੀਰ ਜੀ ਬਹੁਤ ਬਹੁਤ
ਬਹੁਤ ਜਿਹੜੇ ਭੈਣ ਭਰਾ ਛੋਟੇ ਵੱਡੇ ਉਹਨਾਂ ਨੂੰ ਲੱਖਾਂ ਵਧਾਈਆਂ, ਬਾਹਰ ਵਾਲਿਆਂ ਨੂੰ ਵੀ ਜੀ।
ਜੀ ਜੀ ਜੀ। ਤੁਹਾਡਾ ਕਰਕੇ ਵੀਰ ਜੀ ਸਾਡਾ ਵੀ ਸਤਿਕਾਰ ਬਹੁਤਾ ਹੁੰਦਾ।
ਚਲੋ ਵਧੀਆ, ਮਿਹਰਬਾਨੀ ਆ। ਸਤਿਕਾਰ ਕਾਹਦਾ ਜੀ, ਸਤਿਕਾਰ ਤੇ ਰੱਬ ਕਰਵਾਉਂਦਾ ਜੇ ਕਰਵਾਵੇ।
ਤੁਹਾਡੇ ਤੁਹਾਡੇ ਕਰਕੇ ਤੁਹਾਡੇ ਕਰਕੇ ਅੱਜ ਅਸੀਂ ਤੁਰੇ ਫਿਰਦੇ ਵੀਰ ਜੀ। ਤਾਂ
ਉਹ ਵੀਰੇ ਇਹ ਇਹ ਗੱਲ ਇਹ ਗੱਲ ਨਾ ਇਹ ਗੱਲ ਹੁਣ ਮੈਂ ਫੇਰ ਤੁਸੀਂ ਕਹਿਣਾ ਵੀ ਚੈਨਲਾਂ ਵਾਲਿਆਂ ਤੇ ਤਵਾ ਲਾਉਂਦੇ ਆ ਤੇ ਨਾ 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 ਨਾ
ਨਹੀਂ, ਤਵਾ ਲਾਉਣ ਦੀ ਗੱਲ ਨਹੀਂ ਵੀਰ ਜੀ, ਮੈਂ ਤੁਹਾਨੂੰ ਇਹ ਗੱਲ ਕਹਿੰਦਾ ਵੀ ਤੁਸੀਂ ਵੀਡੀਓ ਬਣਵਾਉਂਦੇ ਜੇ, ਅਸੀਂ ਤੁਹਾਡੇ ਘਰ ਆਉਂਦੇ ਆ। ਜੇ ਤੁਸੀਂ ਸਾਡੇ ਕੋਲ ਵੀਡੀਓ ਨਾ ਬਣਵਾਓ, ਅਸੀਂ ਕਿੱਥੇ ਜਾਣਾ?
ਇਹ
ਰੋਟੀ ਚੱਲਦੀ ਤੁਹਾਡੇ ਸਿਰ ਤੇ।
ਵੀਰੇ ਇਹ ਇਹ ਗੱਲ ਛੱਡ ਦੇ, ਤੁਸੀਂ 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 ਛੇ ਮਹੀਨੇ ਰੁਕ ਜਾਓ, ਤੁਸੀਂ ਮੇਰੇ ਵਰਗੇ ਬੰਦੇ ਦਾ ਫੋਨ ਨਹੀਂ ਚੁੱਕਿਆ ਕਰਨਾ, ਦਬਕਾ ਮਾਰ ਕੇ ਤੁਸੀਂ ਡਰਾ ਦਿਆ ਕਰਨਾ।
ਹਾਂਜੀ। ਉਹ ਵੀਰ ਜੀ, ਵੀਰ ਜੀ ਦਬਕੇ ਤੇ ਸਾਨੂੰ ਜਿਹੜੇ ਗਾਹਕ ਉਹ ਮਾਰ ਦਿੰਦੇ ਕਈ ਵਾਰ, ਅਸੀਂ ਉਹਨਾਂ ਦੇ ਦਬਕੇ ਸੁਣ ਲੈਂਦੇ, ਮਾੜੇ ਬੰਦੇ ਤੇ ਜ਼ੋਰ ਚੱਲ ਜਾਂਦਾ ਵਾ।
ਚਲੋ ਦਬਕੇ ਵੀ
ਨਹੀਂ ਆਪਾਂ ਨਹੀਂ ਕੋਈ ਗੱਲ,
ਪੱਥਰ ਵੀ ਉਹਨੂੰ ਵੱਜਦੇ ਆ ਜਿਹਦੇ 'ਚ ਗੁਣ ਹੋਵੇ ਕੋਈ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਵੀਰ ਜੀ।
ਤੇ ਪਿੰਡ ਆਪਣਾ ਭਿੰਡਰ, ਨਾਂ ਸੋਨੀ, ਜ਼ਿਲ੍ਹਾ ਅੰਮ੍ਰਿਤਸਰ ਆ, ਤੇ ਆਪਣਾ ਰਈਏ ਤੋਂ ਚਾਰ ਕਿਲੋਮੀਟਰ ਪਿੰਡ ਹਟਵਾ ਵਾ।
ਹਾਂਜੀ। ਅੱਛਾ ਜੀ। ਜੀ ਜੀ।
ਬਿਆਸ ਆਪਾਂ ਨੂੰ ਹੋਊਗਾ ਦਸ ਕਿਲੋਮੀਟਰ, ਬਾਬਾ ਬਕਾਲਾ ਸਾਹਿਬ ਨੌ ਕਿਲੋਮੀਟਰ, ਅੰਮ੍ਰਿਤਸਰ ਪੈਂਤੀ ਕਿਲੋਮੀਟਰ, ਗੁਰਦਾਸਪੁਰ ਨੱਬੇ ਕਿਲੋਮੀਟਰ, ਤੇ ਇੱਧਰ ਜਲੰਧਰ ਆਪਾਂ ਤੋਂ ਪਚਵੰਜਾ ਵਾ।
ਅੱਛਾ ਜੀ। ਠੀਕ ਹੈ ਜੀ। ਹਾਂਜੀ। ਵੀਰ ਕਨੈਕਟਰ ਰਿਹਾ ਵਾ?
ਨਹੀਂ, ਕਨੈਕਟਰ ਨਹੀਂ ਰਿਹਾ, ਮਹਾਰਾਜ ਦੀ ਮਿਹਰ ਨਾਲ ਹੁਣ ਏਰੀਏ ਦਾ ਸਾਰਿਆਂ ਦਾ ਹੀ ਚਲੋ ਇੰਨਾ ਕੁ ਪਤਾ ਹੀ ਆ।
ਠੀਕ ਠੀਕ, ਮੈਂ ਕੀਤਾ ਕਿ।
ਨਹੀਂ ਨਹੀਂ, ਬਹੁਤ ਚੀਜ਼ਾਂ ਰੱਬ ਨੇ ਚਲੋ ਘੁਮਾਇਆ ਬਥੇਰਾ ਵਾ।
ਅੱਛਾ ਜੀ।
ਹਾਂ, ਇਹ ਆ ਵੀ ਚਲੋ ਨਹੀਂ ਨਹੀਂ ਕਨੈਕਟਰਾਂ ਵਾਂਗੂ ਇਹ ਗੱਲ ਨਹੀਂ ਵੀਰੇ, ਕਈ ਵੀਰ ਨਾ ਇਹ ਬੇਨਤੀ ਇਹ ਆ ਵੀ ਵੀਡੀਓ ਮੇਰੀ ਧਿਆਨ ਨਾਲ ਸੁਣ ਲਿਆ ਵੀਰ, ਮੇਰੀ ਵੀਡੀਓ ਨਾ ਥੋੜੀ ਜਿਹੀ ਨਾ ਪਹਿਲੇ ਨੰਬਰ ਤੇ ਚਲਵਾ ਦੀ।
ਮੈਂ ਕਿਹਾ ਕਨੈਕਟਰਾਂ ਵਾਂਗੂ ਤੂੰ ਸਾਰੇ ਰਲੇ ਆ। ਹਾਂ
ਵੀਡੀਓ ਧਿਆਨ ਨਾਲ ਸੁਣ ਲਿਓ ਸਾਰੇ ਜਾਣੇ, ਤੇ ਜਿਹੜੀ ਚੀਜ਼ ਲੈਣੀ ਆ ਉਹਦੇ ਬਾਰੇ ਸਿੱਧਾ ਹੀ ਡਾਇਰੈਕਟ ਪੁੱਛਿਓ ਵੀ ਹਾਂ ਹੈਗੀ ਆ ਜਾਂ ਨਹੀਂ ਹੈਗੀ।
ਹਾਂ ਠੀਕ ਆ।
ਤੇ ਪਹਿਲਾਂ ਮੈਨੂੰ ਪਿੰਡ, ਫੇਰ ਅੰਮ੍ਰਿਤਸਰ ਜ਼ਿਲ੍ਹਾ, ਕਿੱਥੇ ਆ ਪਿੰਡ, ਤੇ ਬਠਿੰਡਾ ਆਪਾਂ ਤੋਂ ਦੋ ਸੌ ਕਿਲੋਮੀਟਰ ਆ, ਮੋਗਾ ਸੌ ਆ, ਤੇ ਇੱਧਰ ਗੋਇੰਦਵਾਲ ਸਾਹਿਬ ਤੀਹ ਕਿਲੋਮੀਟਰ ਆ, ਖਡੂਰ ਸਾਹਿਬ ਆਪਾਂ ਨੂੰ ਆ ਅਠਾਰਾਂ ਕਿਲੋਮੀਟਰ, ਤਰਨਤਾਰਨ ਪੈਂਤੀ।
ਅੱਛਾ ਜੀ। ਠੀਕ ਆ। ਠੀਕ ਹੈ ਜੀ।
ਇਹ ਤਾਂ ਦੱਸਿਆ ਵੀ ਕੱਲੇ ਕੱਲੇ ਤੇ ਨੋਟ ਕਰ ਲਏ ਹੁਣ।
ਹਾਂਜੀ ਹਾਂਜੀ, ਚਲੋ ਜਾਂਦੇ।
ਟਰੈਕਟਰ ਦੋ ਸੌ ਪਝੱਤਰ ਦੋ ਹਜ਼ਾਰ ਇੱਕ ਮਾਡਲ ਆ, ਤੇ ਬੇਨਤੀ ਉਹਨਾਂ ਨੂੰ ਉਹੋ ਹੀ ਆ ਵੀ ਆਪਾਂ ਇੱਕ ਪੰਜ ਸੌ ਪਝੱਤਰ ਪਾਉਣਾ ਦੋ ਹਜ਼ਾਰ ਸੱਤ ਮਾਡਲ,
ਹਾਂਜੀ। ਠੀਕ ਹੈ ਜੀ, ਉਹਦੀ ਵੀਡੀਓ ਕੱਲ ਪਊਗੀ।
ਉਹਦੀ ਵੀਡੀਓ ਕੱਲ ਪਊਗੀ। ਤੇ ਟਾਇਰ ਚੌਦਾਂ ਦੇ, ਪੰਤਾਲੀ ਤੋਂ ਅੱਧੇ ਲਾ ਲੇ, ਪੰਤਾਲੀ ਲਾ ਲੇ ਕੋਈ।
ਹਾਂਜੀ
ਮੈਂ ਤਾਂ ਦੱਸਦਾ ਵੀਡੀਓ 'ਚ ਨਾ ਬੜੇ ਵੱਡੇ ਟਾਇਰ ਲੱਗਦੇ ਆ, ਜਦੋਂ ਵੀਡੀਓ ਆਪਣੀ ਬਣਾ ਕੇ ਆਪਾਂ ਬਾਅਦ 'ਚ ਵੇਹਨੇ ਆ ਨਾ, ਜੇ ਉਹ ਅੱਧੇ ਵੀ ਆਉਣ ਨਾ ਤੇ ਉਹ ਲੱਗੀ ਅੱਸੀ ਨੱਬੇ ਪੈਸੇ ਲੱਗੀ ਜਾਂਦੇ ਆ।
ਜੀ। ਹਾਂ, ਉਹ ਲਿਸ਼ਕਣ ਜ਼ਿਆਦੇ ਲੱਗ ਜਾਂਦੇ ਟਰੈਕਟਰ, ਪਤਾ ਨਹੀਂ ਆਪਾਂ ਤੇ ਕੋਈ ਇਹਦਾ ਉਹ ਦੂਜਾ ਵੀ ਨਹੀਂ ਕਰਦੇ, ਫਿਲਟਰ ਫੁਲਟਰ ਵੀ ਨਹੀਂ ਲਾਉਣੇ ਵੀਡੀਓ ਤੇ।
ਫਿਲਟਰ ਵਾਲੇ ਵੀਰਾਂ ਨੂੰ ਬੇਨਤੀ ਆ, ਹੱਥ ਜੋੜ ਕੇ ਗੋਰੇ ਨਾ ਕਰਿਆ ਕਰੋ।
ਚਲੋ। ਹਾਂ,
ਗਾਈਆਂ ਦੇ ਵੀ ਮੰਨ ਲਓ ਵੀ ਆਪਣਾ ਡੰਗਰਾਂ ਦਾ ਵੀ ਕੰਮ ਆ, ਡੰਗਰਾਂ ਦੇ ਰੰਗ ਨਾ ਬਦਲਿਆ ਕਰੋ।
ਜੇ ਕਿਤੇ ਮੱਝਾਂ ਕਾਲੀਆਂ ਤੋਂ ਚਿੱਟੀਆਂ ਹੋਣ ਲੱਗ ਜਾਣ ਤੇ
ਉਹ ਮੱਝਾਂ ਹੀ ਕਾਲੀਆਂ ਕਰ ਦਿੰਦੇ ਇੰਨੀਆਂ ਲਿਸ਼ਕਦੀਆਂ।
ਹੈਂ? ਨਹੀਂ ਨਹੀਂ।
ਤੇ ਮੈਂ ਤਾਂ ਕਰਦਾ ਵਾਂ, ਵੀਰ ਨੇ ਸਾਡੇ ਪਹਿਲਾਂ ਵੀ ਅਸੀਂ ਵੀਡੀਓ ਵੀਰ ਦੀ ਬਣਾਉਣੇ ਸੀ ਤੇ ਉਹਨੇ ਬੰਦਾ ਹੀ ਗੋਰਾ ਕਰਤਾ, ਬਾਹਲਾ ਲਿਸ਼ਕਦਾ ਕਰਤਾ।
ਹਾਂ,
ਤੇ
ਤੂੰ ਜਿੱਦਾਂ ਦਾ ਹੈਗਾ ਵੀਰ, ਮੈਂ ਉਦਾਂ ਦਾ ਦਿਖਾਉਣਾ ਤੈਨੂੰ।
ਨਹੀਂ ਤੇ ਮੈਂ ਤਾਂ ਇਹ ਕਹਿਣਾ ਵੀ ਅਸੀਂ ਗਏ ਵੀ ਸੀ, ਉਹ ਬੰਦੇ ਨੇ ਮੰਨ ਲਓ ਸਾਡੇ ਕੋਲ ਸਾਈ ਨਹੀਂ ਸੀ ਪਵਾਈ ਤੇ ਲਾਗੇ ਜਾ ਕੇ ਗਾਈ ਨਹੀਂ ਪਸੰਦ ਆਈ, ਗਾਈ ਦੇ ਡੰਬ ਡੱਬ ਹੀ ਮਤਲਬ ਗਾੜੇ ਕਰਤੇ।
ਹਾਂ। ਅੱਛਾ। ਠੀਕ ਆ, ਆਪਾਂ ਗਾਈਆਂ ਦੀਆਂ ਗੱਲਾਂ ਨਾ ਕਰੀ, ਗਾਈਆਂ ਦਾ ਗੱਲਾਂ ਨਾ ਕਰੀਏ, ਟਰੈਕਟਰ ਦਾ ਦਿਖਾਈਏ ਜਿਹੜਾ ਕੰਮ ਆਪਣਾ।
ਉਹ ਵੀਰ ਵੀ ਵੀਡੀਓ ਸੁਣਦਾ, ਆਪਾਂ ਨਾਂ ਨਹੀਂ ਲੈਣਾ। ਟਰੈਕਟਰ ਦੋ ਹਜ਼ਾਰ ਇੱਕ ਮਾਡਲ ਆ, ਸਾਫ ਸੁਥਰਾ, ਭੂਮੀ ਪੁੱਤਰਾ, ਟੀਯੂ।
ਹਾਂਜੀ। ਲਾਇਸੈਂਸਰ ਨਾਲ ਦਾ ਹੀ ਹੈ ਵੀਰ ਜੀ, ਏਜੰਸੀ ਚੋਂ ਆਇਆ ਜਿਹੜਾ।
ਹਾਂਜੀ ਨਾਲ ਦਾ ਹੀ ਆ। ਹਾਂ ਏਜੰਸੀ ਚੋਂ ਆਇਆ, ਸ਼ੀਸ਼ਾ ਵੀ ਨਾਲ ਦਾ ਇੱਧਰ ਆਹ ਵੇਖੋ, ਮੂੰਹ ਵੀ ਦੀਦਾ ਇਹਦੇ ਚ।
ਆਹ ਵੇਖੋ ਸੀਸਾ ਵੀ ਨਾਲ ਦਾ ਹੈ। ਵੇਖੀ ਹੁਣ ਤੋੜ ਨਾ ਦਈ ਵੀਰ।
ਨਹੀਂ ਨਹੀਂ ਤੋੜਦਾ ਨਹੀਂ ਆ, ਟਰੈਕਟਰ ਸਾਫ ਸੁਥਰਾ ਵਾ, ਐ ਸੁੱਕਾ ਵਾ ਕਿਤਿਓਂ ਵੀ।
ਹਾਂ, ਆਹ ਵੇਖੋ ਜੀ, ਲੀਕਿੰਗ ਕੋਈ ਵੀ ਨਹੀਂ।
ਤੇ ਜੀ ਤੇ ਕਰਦਾ ਬਾਅਦ ਚ ਮੇਰੇ ਵੀਰ ਕਹਿ ਦਿੰਦੇ ਆ ਲੈ ਜੀ ਤੇ ਕਰਦਾ ਸਿਫਤ ਕਰਾਂ। ਆਹ ਵੇਖੋ, ਆ ਕਈ ਜਾਣਦੇ, ਕੋਈ ਗੱਲ ਨਹੀਂ, ਜੀ ਕਰਦਾ ਮੇਰਾ ਸਿਫਤ ਕਰਨ ਨੂੰ।
ਸਿਫਤ ਨਾ ਕਰੀ ਵੀਰ, ਲੋਕਾਂ ਨੇ ਪਤਾ ਨਹੀਂ ਕੀ ਕਹਿ ਦੇਣਾ। ਹੈਂ ਹੈਂ।
ਬ੍ਰੇਕਾਂ ਤਾਂ ਹੋਣਾ, ਕੁਛ ਨਹੀਂ ਹੋਇਆ ਇਹਨੂੰ।
ਅੱਛਾ, ਆ ਪੈਂਡਲ ਜਿਹੜੇ ਘਸੇ ਨਹੀਂ ਹਨਾ?
ਹਾਂ ਕਸੇ ਨਹੀਂ ਆ।
ਲੈ ਇਹ ਤੇ ਖਲੋਤਾ ਹੀ ਰਿਹਾ ਕਿਤੇ ਵੀਰ ਜਾਪਦਾ।
ਹਾਂ ਉਦਾਂ ਨਾ ਕਿਤੇ ਮੰਨ ਲਓ ਜਦੋਂ ਨਲਕੇ ਹੁੰਦੇ ਸੀ ਨਾ ਤੇ ਥੱਲੇ ਪਿਆ ਹੁੰਦਾ ਸੀ ਦੂਸਰਾ, ਮੰਨ ਲਓ ਜਦੋਂ ਅਹ ਕਾਲੀ ਫਰਸ਼ ਪਾਈ ਹੁੰਦੀ ਤਾਂ ਜਦੋਂ ਬੂੰਦ ਬੂੰਦ ਪਾਣੀ ਡਿੱਗਦਾ ਰਹਿੰਦਾ ਨਾ, ਉੱਥੇ ਵੀ ਉਹ ਟਿਮਕਣਿਆਂ ਨਾ ਨਾ ਫਰਸ਼ ਤੇ ਮੂਰੀਆਂ ਜਿਹੀਆਂ ਨਿਕਲ ਜਾਂਦੀਆਂ ਸੀ।
ਹਾਂ, ਫਰਸ਼ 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 ਤੇ ਮੋਰੀਆਂ ਪਾਣੀ ਨਾ ਨਿਕਲ ਜੇ।
ਉਹ ਚੀਜ਼ ਮੈਂ ਤਾਂ ਵਿਖਾਉਣਾ ਵੀ ਪਾਏਦਾਨਾਂ ਤੇ ਰੰਗ ਉਦਾਂ ਹੀ ਆ, ਲਕੀਰਾਂ ਵੇਖੋ ਐ ਨਵੀਆਂ ਨਵੀਆਂ ਰੜਕਦੀਆਂ।
ਲਕੀਰਾਂ ਵੇਖੋ, ਚੈੱਕ ਕਰਨ ਵੀ ਇਹ ਪਾਏ ਦਾ ਆ ਵੇਖ ਆ। ਹਾਂ
ਤਾਂ ਇਹ ਗੱਲ ਵਿਖਾਉਣਾ ਵਾ। ਤੇ ਟਾਇਰ ਕਿਹੜੇ ਹਿਸਾਬ ਨਾਲ ਰੱਖਿਆ ਹੋਊ ਅਗਲੇ ਨੇ, ਪਤਾ ਨਹੀਂ, ਇਹ ਮੈਨੂੰ ਨਹੀਂ ਪਤਾ ਕਿਹੜੇ ਹਿਸਾਬ ਨਾਲ ਵੀਰ ਨੇ ਸਾਂਭ ਕੇ ਚਲਾਇਆ ਕੀ ਆ।
ਕਿਤੇ ਵੀਰ ਹੈਂ। ਠੀਕ ਆ।
ਕਈ ਇਹੋ ਜਿਹੇ ਵੀਰ ਹੈਗੇ ਆ ਮਿਸਤਰੀ ਨੂੰ ਦਿੰਦੇ ਆ ਵੀ ਮੰਨ ਲਓ ਥੋੜਾ ਮਾਰਨਾ, ਕੱਪੜਾ ਲਾ ਕੇ ਮਾਰ, ਰੰਗ ਨਾ ਲੱਥੇ।
ਹਾਂ ਜੀ,
ਟਾਇਰ ਅਗਲੇ ਮੰਨ ਕੇ ਚੱਲੋ ਸੱਠ ਪੈਸੇ, ਮਗਰਲੇ ਅੱਸੀ ਪੈਸੇ।
ਅੰਡਰਸਟੈਂਡਿੰਗ ਹੈ ਗੱਲ ਤੇ। ਹਾਂਜੀ।
ਤੇ ਪੂਰਾ
ਇਹ ਇਹ ਭੱਜਦਾ ਭੱਜਦਾ ਵੀ ਬਾਹਲਾ ਹੀ ਆ ਮੈਂ ਸੁਣਿਆ।
ਭੱਜਦਾ ਵੀਰਾਂ ਨੂੰ ਪਤਾ, ਚਲੋ ਸਮੇਂ ਦੇ ਹਿਸਾਬ ਨਾਲ ਟਾਈਮ ਬਦਲ ਜਾਂਦਾ, ਟਰੈਕਟਰ ਹੀ ਜ਼ਿਆਦੇ ਵੱਡੇ ਆ ਗਏ ਹੁਣ, ਕਿਉਂਕਿ ਜਦੋਂ ਇਹਦੇ ਤੇ ਕਿਸ ਟਾਈਮ ਸੀ ਨਾ ਇਹ ਨੰਬਰ ਵਨ ਤੇ ਹੁੰਦਾ ਭੱਜਣ ਚ।
ਹਾਂ, ਜਦੋਂ ਇਹ ਤੇ ਜ਼ੋਰ ਜਵਾਨੀ ਸੀ ਉਦੋਂ ਦੀਆਂ ਗੱਲਾਂ ਇਹ।
ਹਾਂ, ਉਦੋਂ ਉਦੋਂ ਇਹ ਆਪਣੇ ਮੁਕਾਬਲੇ 'ਚ ਪੂਰਾ ਸਾਰਿਆਂ ਨੂੰ ਵੱਧ ਭੱਜਦਾ, ਪਰ ਹੁਣ ਤੇ ਤਾਂ ਤੋਂ ਤਾਂ ਨਾ।
ਆਪਣੇ ਟਾਈਮ ਦਾ ਰਾਜਾ ਸੀ ਉਹ ਸਮੇਂ।
ਹਾਂ, ਆਪਣੇ ਟਾਈਮ ਦਾ ਕਿਸ ਟਾਈਮ ਰਾਜਾ ਸੀ, ਰਾਜਾ ਅਜੇ ਵੀ ਆਏ, ਜਿੱਥੇ ਇਹ ਖਲੋਤਾ ਵਾ ਉੱਥੇ ਹੋਰ ਕੋਈ ਖਲੋ ਵੀ ਨਹੀਂ ਸਕਦਾ।
ਹਾਂ, ਅਜੇ ਵੀ ਰਾਜਾ। ਹਾਂ, ਇਹ ਵੀ ਗੱਲ ਸਹੀ ਹੈ,
ਜਿਹੜੇ ਹਿਸਾਬ ਨਾਲ ਇਹਦੀ ਦੁਨੀਆ ਦੇ ਵਿੱਚ ਹੈ ਚਰਚਾ ਵਾ, ਤੇ ਵੀਰਾਂ ਦੀ ਡਿਮਾਂਡ ਹੀ ਵੀ ਸਾਨੂੰ ਪੀਲੇ ਰਿੰਮਿਆਂ ਵਾਲਾ ਚਾਹੀਦਾ ਵਾ, ਭੂਮੀ ਪੁੱਤਰ ਚਾਹੀਦਾ ਵਾ, ਤੇ ਆਪਾਂ ਪੇਸ਼ ਕਰਤਾ ਵਾ।
ਇਹ ਗੱਲ ਮੰਨਣੀ ਪਊ ਜੀ। ਵੀਡੀਓ ਜਿੱਥੋਂ ਆਇਆ ਉਹਨਾਂ ਵੀ ਵੇਖਣੀ ਆ, ਜਿਹੜੇ ਘਰ ਜਿਹੜੇ ਘਰ ਚੋਂ ਆਇਆ ਉਹਨਾਂ ਵੀ ਵੇਖਣੀ ਆ।
ਉਹਨਾਂ ਵੇਖਣੇ, ਸਾਰਿਆਂ ਵੇਖਣੇ, ਵੇਖਣੀ ਵੇਖਣੀ ਸਾਰਿਆਂ ਵੇਖਣੀ ਆ।
ਹੈਂ,
ਸੋਹਣਾ ਵਾ ਜਿੰਨਾ ਵੀ ਹੈਗਾ ਟਰੈਕਟਰ ਫੱਬਦਾ ਵਾ, ਇੰਜਣ ਉਂਜਣ ਐ ਵੀਰ ਓਕੇ ਆ ਸਾਰਾ ਕੁਛ।
ਇੰਜਣ ਉਂਜਣ ਬਾਰੇ ਵੀਰ ਦੱਸ ਦਿਓ। ਹਾਂ,
ਮੈਂ ਗੱਲ ਹੀ ਕੋਈ ਦਿਨ ਤਸੱਲੀ ਕਰਕੇ ਵੀਰ ਖੜੇ ਜਿਹੜਾ ਵੀ ਖੜਨੇ ਆ ਨਾਲ ਵੀਰੇ ਜੋ ਕੁਛ ਹੈਗਾ ਲੱਗਾ ਵਾ, ਇਹ ਮੈਂ ਲਾਹ ਨਹੀਂ ਲੈਣਾ ਤੇ ਹੋਰ ਮੈਂ ਦੇਣਾ ਨਹੀਂ।
ਨਾਲ ਕੀ ਕੀ ਸਮਾਨ ਦੇਣਾ ਹੈ? ਹਾਂ, ਨਵਾਂ ਕੁਝ ਲਾਉਣਾ ਨਹੀਂ।
ਹਾਂ, ਨਵਾਂ ਕੁਛ ਲਾਉਣਾ ਨਹੀਂ, ਹੋਕਲਾ ਗੁੱਲਾ ਵਿੱਚ ਹੈਗਾ ਦਊਂਗਾ, ਕਿਉਂਕਿ ਜਿਹੜੀ ਲੱਗੀ ਪਿੰਨ ਕੋਈ ਗੁੱਲਾ ਆਹ ਗੁੱਲਾ ਨਹੀਂ ਹੈਗਾ ਤਾਂ ਨਹੀਂ ਆ, ਫੱਟੀ ਵਿੰਗੀ ਆ ਤੇ ਵਿੰਗੀ ਆ,
ਠੀਕ ਆ, ਠੀਕ ਹੈ ਜੀ। ਚੈੱਕ ਕਰ ਲਓ ਜੀ, ਜਿਹੜੀ ਚੀਜ਼ ਤੁਹਾਨੂੰ ਵੀਡੀਓ ਦਿਖਾਤੀ ਉਹ ਵੀਰ ਕੋ ਮੰਗਿਓ ਸੰਗਿਓ ਨਾ।
ਉਹ ਨਹੀਂ ਉਹ ਉਹ ਨਹੀਂ ਲੱਥੂਗੀ। ਹਾਂ, ਭਾਵੇਂ ਦਸਾਂ ਰੁਪਈਆਂ ਦੀ ਹੋਵੇ ਹਾਂ ਚੀਜ਼, ਉਹ ਵੀਰ ਮੰਗਣਾ ਵੀ ਹਾਂ ਭਾਈ ਆਹ ਚੀਜ਼ ਵਿਖਾਈ ਸੀ।
ਠੀਕ ਹੈ ਜੀ। ਇਹ ਖੋਲ ਖਾਲ ਕੇ ਦਿਖਾਈਏ ਮਾੜਾ ਜਿਹਾ ਇਹਨੂੰ ਵੀਰ ਜੀ।
ਮੈਂ ਪੂਰਾ ਮੰਨ ਲਓ ਮਾੜਾ ਜਿਹਾ ਕੀ ਆਪਾਂ ਪੂਰਾ ਵਿਖਾਉਣੇ ਆਗੇ ਇਹ, ਕਿਉਂਕਿ ਸਟਾਰਟ ਕਰਨ ਦਾ ਤਾਂ ਕੋਈ ਫਾਇਦਾ ਨਹੀਂ, ਕਿਉਂਕਿ ਵੀਡੀਓ ਤੇ ਖਰੀਦਣਾ ਨਹੀਂ ਕਿਸੇ ਨੇ।
ਅੱਛਾ, ਠੀਕ ਹੈ,
ਇਹਦੇ ਲਾਗੇ ਵਾਹ ਕੇ ਕਈ ਵੀਰ ਤੇ ਵੀ ਕਹਿੰਦੇ ਉਹ ਮੇਰੀ ਤਸੱਲੀ ਤੇ ਬਹਿ ਤੇ ਸਹੀ ਉੱਤੇ, ਤੂੰ ਪੈਸੇ ਦੇ ਦੇ ਟਰੈਕਟਰ ਲੈ ਜਾ ਮੇਰੀ ਤਸੱਲੀ ਤੇ।
ਠੀਕ ਹੈ,
ਯਾਰ ਮੈਂ ਕਿੱਦਾਂ ਲੈ ਜਾ, ਮੇਰੇ ਕੋਲ ਲੈ ਜੂ ਕੋਈ ਕਿੱਦਾਂ?
ਠੀਕ ਹੈ।
ਵੀ ਕਿਹੜਾ ਜਾਦੂ ਆ ਜਿਹੜਾ ਮੈਂ ਆਖਾਂ ਵੀ ਭਾ ਤੂੰ ਮੇਰੇ ਕੋਲ ਲੈ ਆ ਮੇਰੇ ਤਸੱਲੀ ਤੇ। ਕਈ ਵੀਰ ਤੇ ਇਹੋ ਜਿਹੇ ਵੀ ਸਾਨੂੰ ਸਟਾਰਟ ਨਹੀਂ ਕਰਨ ਦਿੰਦੇ
ਆ ਵੇ, ਆ ਵੇਖੋ। ਚਲੋ ਕੋਈ ਕੋਈ ਗੱਲ ਨਹੀਂ, ਟਾਈਮ ਟਾਈਮ ਦੀ ਗੱਲ ਆ ਵੀਰ ਜੀ।
ਏਦਾਂ। ਉਹਨਾਂ ਨੇ ਕਈ ਹੈਗੇ ਵੀਰ ਆਖ ਦਿੰਦੇ ਮੇਰੀ ਗਰੰਟੀ ਤੇ ਲੈ ਜਾ ਪਾਊ, ਯਾਰ ਕਿੱਦਾਂ ਲੈ ਜਾ ਮੈਂ?
ਠੀਕ ਹੈ, ਚੱਲ ਕੋਈ ਗੱਲ ਨਹੀਂ। ਆਹ ਦੱਸੋ ਇੰਜਣ ਉਂਜਣ ਕਿਤੇ ਖੁੱਲਾ ਖੱਲਾ ਕਿ ਕਿੱਦਾਂ?
ਇੰਜਣ ਉਂਜਣ ਓਕੇ ਆ, ਨਹੀਂ ਖੁੱਲਾ ਖੱਲਾ ਨਹੀਂ ਆ, ਪੂਰੇ ਆਪਣਾ ਖੁੱਲੇ ਖੱਲੇ ਦਾ ਆਪਾਂ ਨੂੰ ਨਹੀਂ ਪਤਾ, ਆ ਕੇ ਵੇਖ ਲੈਣ।
ਖੁੱਲਾ ਖੱਲਾ ਤਾਂ ਨਹੀਂਗਾ? ਆ ਕੇ ਵੇਖ ਲਿਆ ਕਰੋ।
ਕਿਉਂਕਿ ਜੇ ਹੁਣ ਜ਼ਿਆਦਾ ਵੀ ਤੇ ਵੀਰ ਆਖ ਦਿੰਦੇ ਆ ਵੀ ਲੈ ਦੋ ਹਜ਼ਾਰ ਇੱਕ ਮਾਡਲ ਖੁੱਲਾ ਕਿਉਂ ਨਾ ਹੋਊ।
ਇਹ ਵੀ ਗੱਲ ਮੰਨਣ ਯੋਗ ਆ ਕੇ
ਤੇ ਬਾਕੀ ਜਿਹੜੀ ਬਾਕੀ ਜਿਹੜੀ ਚੀਜ਼ ਆ ਹੁਣ ਕਿਤੇ ਮੰਨ ਲਾ ਵੀ ਕੋਈ ਵੀ ਚੀਜ਼ ਆ ਡਾਕਟਰ ਕੋਲ ਜਾਂਦੀ ਜਾਂਦੀ ਆ, ਰੱਬ ਨੇ ਉਹਨਾਂ ਦਾ ਜਿਹੜੇ ਮਿਸਤਰੀ ਆ, ਮਿਸਤਰੀ ਗਾਲਾਂ ਕੱਢਣਗੇ।
ਜਾਂਦੀ ਜਾਂਦੀ ਹੈ। ਆਹੋ, ਵੀ ਅਰਦਾਸ ਕਰਕੇ ਹੀ ਸੌਂਦੇ ਆ।
ਹਾਂ, ਕੋਈ ਵੀ ਆ, ਰੱਬ ਨੇ ਹਰ ਕੋਈ ਚੀਜ਼ ਇਸ ਹਿਸਾਬ ਨਾਲ ਬਣਾਈ ਆ ਵੀ ਜੇ ਉਹ ਚੰਗਾ ਤੇ ਨਾਲ ਮਾੜਾ ਵੀ।
ਜੀ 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 ਜੀ,
ਤੇ ਇਸ ਕਰਕੇ ਜੇ ਚੀਜ਼ ਬਣੀ ਆ ਤਾਂ ਉਹ ਖਰਾਬ ਹੋਣੀ ਆ। ਹੁਣ ਮਿਸਤਰੀ ਭਰਾ ਆਪਣੇ ਉਹ ਉਹਨਾਂ ਦਾ ਵੀ ਧੰਦਾ ਵਾ
ਇਹ ਵੀ ਗੱਲ ਮੰਨਣੀ ਪੈਣੀ ਆ।
ਤੇ ਇਸ ਕਰਕੇ ਕੋਈ ਵੀ ਵੀਰ ਆ ਤਸੱਲੀ ਕਰਕੇ ਆਵੇ।
ਅੱਛਾ ਜੀ,
ਤੇ ਆਉਣ ਵਾਲੇ ਟਾਈਮ 'ਚ ਤਾਂ ਵੀਡੀਓ ਮੂੰਹ ਬੰਨ ਕੇ ਬਣਾਇਆ ਕਰਨੀ ਮੈਂ।
ਠੀਕ ਠੀਕ।
ਬਾਕੀ ਤਸੱਲੀ ਕਰਕੇ ਆਪਣੀ ਖੜੇ, ਜਿੰਨੇ ਪੈਸੇ ਖਰਚਣੇ ਆ, ਕਾਗਜ਼ ਪੱਤਰ ਓਕੇ ਆ, ਮੈਂ ਕੋਈ ਨੋਟ ਪਾਟਾ ਨਹੀਂ ਲੈਣਾ, ਤੇ ਆਪਣੇ ਤਸੱਲੀ ਕਰੇ।
ਕਾਗ ਕਾਗਜ਼ ਪੱਤਰ ਓਕੇ ਵੀਰ ਜੀ। ਹਾਂ, ਠੀਕ ਆ,
ਇਹ ਵੀ ਆ ਨਾ,
ਇਹ ਗੱਲ ਸਹੀ ਹੈ।
ਕਿਉਂ ਹੁਣ ਤੇ ਇੱਕ ਬੰਦੇ ਨੇ ਸਾਨੂੰ ਸਿਖਾਤਾ, ਸਾਨੂੰ ਤਾਂ ਪਤਾ ਹੀ ਨਹੀਂ। ਮੈਂ ਤਾਂ ਨੋਟ ਵੀ ਖਿਲਾਰ ਖਿਲਾਰ ਕੇ ਲਿਆ ਕਰਨੇ।
ਉਹ ਉਸਤਾਦ ਮੰਨ ਲਾ ਉਸ ਚੀਜ਼ ਨੂੰ।
ਉਸਤਾਦ ਮੰਨਣਾ ਕਿ ਅਸੀਂ ਪੈਸੇ ਉਹਨੂੰ ਦਿੱਤੇ ਤੇ ਉਹਦੇ ਮੰਨ ਲਾ ਵੀ ਉਹਨੇ ਕੱਲਾ ਕੱਲਾ ਨੋਟ ਚੈੱਕ ਕਰਕੇ ਖਿਲਾਰ ਕੇ ਪੂਰੇ ਪਹਿਲਾਂ ਗਿਣੇ, ਫਿਰ ਉਹਨੇ ਖਿਲਾਰ ਲਏ।
ਹਾਂ ਹਾਂ, ਇਹ ਇਹ ਜਿਹੜੀ ਚੀਜ਼ ਉਹ ਵੀਰ ਨੇ ਸਿਖਾਤੀ ਹੈ, ਤੂੰ ਕਿੰਨੀ ਦੁਨੀਆ ਨੂੰ ਦੱਸਣੀ ਹੈ।
ਮੈਂ ਇਹ ਗੱਲ ਦਾ ਚਲੋ ਨਾ ਨਾ ਇਹ ਚੀਜ਼ ਤੇ ਮੈਂ ਮੰਨ ਲਓ ਵੀ ਅੱਗੇ ਵੀ ਮੇਰੇ ਨਾਲ ਹੋ ਚੁੱਕੀ ਆ, ਕਿਸੇ ਨਾਲ ਵਿੱਚ ਵੀਰ ਨਾਲ ਨਾ ਹੋ ਗਿਆ ਧੋਖਾ ਧੜੀ, ਕਿਸੇ ਨੇ ਕਰ ਲਿਆ ਨੋਟ, ਬਾਅਦ ਚ ਕਹਤਾ ਨਕਲੀ।
ਹਾਂ।
ਇਹੋ ਜਿਹਾ ਕੰਮ ਹੋਇਆ, ਚਾਰ ਲੱਖ ਨੋਟ ਦੇ ਨੰਬਰ ਲਿਖ ਕੇ ਦੇਣੇ ਪੈ ਗਏ ਸੀ।
ਅੱਛਾ।
ਚਾਰ ਲੱਖ ਰੁਪਈਆ ਕਿਸੇ ਨੇ ਦਿੱਤਾ ਹੈ, ਕਹਿੰਦਾ ਵੀਰ ਮੈਨੂੰ ਕੱਲੇ ਕੱਲੇ ਨੋਟ ਦੇ ਨੰਬਰ ਲਿਖ ਕੇ ਦੇ, ਤੇ ਬਾਅਦ ਚ ਇਹ ਨਾ ਕਹਦੇ ਵੀ ਨੋਟ ਨਕਲੀ ਨਿਕਲ ਆਇਆ।
ਹਾਂ। ਅੱਛਾ।
ਇਦਾਂ ਦਾ ਵੀ ਤਜਰਬੇ ਤੇ ਬਹੁਤ ਦੁਨੀਆ ਨੇ ਸਿਖਾਏ ਆ। ਚਾਰ ਲੱਖ ਦੇ ਨੋਟ ਵੇਖੋ, ਪੰਜ ਪੰਜ ਸੌ ਦੇ ਨੋਟ ਦੇ ਕੱਲੇ ਕੱਲੇ ਦੇ ਨੰਬਰ ਲਿਖੇ।
ਠੀਕ ਆ।
ਉਹ ਕਹਿੰਦੇ ਪੈਸੇ ਗਿਣ ਲਓ, ਪਰ ਕੀ ਇਹ ਆ ਵੀ ਜਾਂ ਤਾਂ ਮੈਨੂੰ ਲਿਖ ਕੇ ਦਿਓ ਇੱਥੇ ਸਟਾਂਪ ਪੇਪਰ ਤੇ ਵੀ ਮੇਰੇ ਨੋਟ ਸਾਰੇ ਅਸਲੀ ਆ।
ਅੱਛਾ।
ਹਾਂ, ਇਹੋ ਜਿਹੀਆਂ ਚੀਜ਼ਾਂ ਹੋ ਜਾਂਦੀਆਂ।
ਠੀਕ ਹੈ, ਸਹੀ।
ਚਲੋ
ਮੁੱਲ ਇਹਦਾ ਫੋਨ ਤੇ ਕਰਨਾ?
ਮੁੱਲ ਇਹਦਾ ਫੋਨ ਤੇ ਕਰਾਂਗੇ ਤੇ ਕੋਈ ਵੀ ਵੀਰ ਆ ਤੇ ਬਾਕੀ ਆਪਾਂ ਨੇ ਵੀਰ ਲਾਏ ਹੁੰਦੇ ਆ ਪੈਸੇ, ਕਈ ਵਾਰ ਵੀਰ ਕਹਿ ਦਿੰਦੇ ਆ ਮੁੱਲ ਜ਼ਿਆਦਾ, ਕਿਉਂਕਿ ਕਿਸੇ ਨੂੰ ਲੋੜ ਹੁੰਦੀ ਆ, ਮਜਬੂਰੀ ਹੁੰਦੀ ਆ ਕੋਈ ਚੀਜ਼ ਵੇਚਣ ਦੀ, ਨਹੀਂ ਤਾਂ ਸੋਨੇ ਵਰਗੀਆਂ ਚੀਜ਼ਾਂ ਨਹੀਂ ਕੋਈ ਵੀ ਵੇਚਦਾ।
ਠੀਕ ਹੈ ਜੀ। ਇਹ ਅੰਗ ਵਾ ਇੱਕ ਆਪਣਾ ਪਰਿਵਾਰ ਦਾ ਹਿੱਸਾ ਵਾ ਇਹ ਟਰੈਕਟਰ ਜਿਹੜਾ।
ਹਾਂ, ਅੰਗ ਹੀ ਆ ਤੇ ਹਿੱਸਾ ਬਣ ਜਾਂਦੇ ਆ। ਕਈਆਂ ਵੀਰਾਂ ਨੇ ਤਾਂ ਬਹੁਤ ਜ਼ਿਆਦੇ ਮੰਨ ਲਓ ਰੱਖੇ ਆ ਵੀ ਆਪਣੇ ਮੰਨ ਲਓ ਵੀ ਘਰਦਿਆਂ ਨੂੰ ਮੈਂਬਰਾਂ ਨੂੰ ਰੱਖੇ ਆ, ਤੇ ਆਪਾਂ ਕੋ ਟਰੈਕਟਰ ਕਈ ਵਾਰੀ ਮਹੀਨਾ ਰੁਕ ਜੇ, ਪੰਦਰਾਂ ਰੁਕ ਜੇ, ਦਸ ਦਿਨ, ਆਪਾਂ ਸਾਰੇ ਖਰਚੇ ਕੱਢਣੇ ਹੁੰਦੇ ਆ ਵੀ ਸਾਨੂੰ ਵੀ ਹੁੰਦਾ ਵੀ ਅਸੀਂ ਵੀ ਹਾਂ, ਇਹ ਨਹੀਂ ਆ ਵੀ ਆਪਣਾ ਟਰੈਕਟਰ ਦੇ ਵਿੱਚ ਕੋਈ ਪੰਜਾਹ ਹਜ਼ਾਰ ਆ ਤੇ ਕੋਈ ਤੀਹ ਹਜ਼ਾਰ ਆ, ਇੰਨਾ ਨਹੀਂ।
ਜੀ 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 ਬਿਲਕੁਲ ਬਿਲਕੁਲ।
ਆਪਾਂ ਤਾਂ ਇੱਕ ਪਿਆਰ ਵਧਾਉਣਾ ਵਾ,
ਠੀਕ ਹੈ, ਠੀਕ ਆ
ਇੱਕ ਪਿਆਰ ਵਧਾਉਣਾ ਵਾ, ਇਹ ਨਹੀਂ ਇੱਕ ਜ਼ੁਬਾਨ ਤੋਂ ਕਹੀਏ ਨਾ ਵਧਾਉਣਾ ਵਾ ਤੇ ਹਰ ਕਿਤੋਂ ਮੰਨ ਲਾ ਵੀ ਜੇ ਮੈਨੂੰ ਸਸਤਾ ਮਿਲ ਗਿਆ ਤਾਂ ਮੈਂ ਰਗੜੀ ਜਾਵਾਂ, ਮੈਂ ਪੰਜਾਹ ਹਜ਼ਾਰ ਲੱਖ ਲੈਣਾ, ਲੱਖ ਪੰਜਾਹ ਹਜ਼ਾਰ ਵਾਲੀਆਂ ਗੱਲਾਂ ਨਹੀਂ ਹੈਗੀਆਂ।
ਜੀ। ਠੀਕ ਆ
ਕਿਉਂਕਿ ਵੀਰ ਮੇਰੇ ਘੁੰਮਦੇ ਫਿਰਦੇ ਆ, ਖਰਚੇ ਚੜ੍ਹਦੇ ਆ, ਤੇ ਆ ਵੀਡੀਓ ਬਣਾਉਣ ਦਾ ਵੀ ਇਹ ਮਕਸਦ ਆ।
ਜੀ।
ਤੇ ਬਾਕੀ
ਜਿਹੜੇ ਜਿਹੜੇ ਵੀਰਾਂ ਨੇ ਨਾ ਜਿੱਦਾਂ ਦਸ ਦਸ ਹਜ਼ਾਰ ਰੁਪਈਏ ਦਾ ਤੇਲ ਫੂਕਿਆ ਹੋਇਆ, ਜੇ ਤੇ ਉਹ ਕੋਈ ਵੀਰ ਆ ਗਿਆ, ਉਹ ਟਰੈਕਟਰ ਨੂੰ ਲੈ ਕੇ ਜਾਊਗਾ।
ਹੂੰ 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 ਹੂੰ
ਜਿੱਦਾਂ ਪਹਿਲੇ ਦੋ ਟਰੈਕਟਰਾਂ ਦੇ ਬੰਦੇ ਆਏ, ਉਹ ਲੈ ਕੇ ਹੀ ਹਿੱਲੇ।
ਵੀਰ ਚੀਜ਼ਾਂ ਪਤਾ ਤਾਂ ਦੱਸੀ ਦੀਆਂ,
ਉਹਨਾਂ ਦੀ ਆਪਾਂ ਵੀਡੀਓ ਵੀ ਪਾਈ ਹੈ, ਜਿਹੜੇ ਪਹਿਲੇ ਟਰੈਕਟਰ ਗਏ ਆ।
ਵੀਡੀਓ ਵੀ ਪਾਈ ਆ ਤਾਂ ਦੱਸੀ ਦੀਆਂ ਚੀਜ਼ਾਂ ਵੀ ਜੇ ਕੋਈ ਆਵੇ ਨਾ ਤੇ ਟਰੈਕਟਰ ਦੇ ਲਾਗੋਂ ਮੁੜ ਕੇ ਨਾ ਜਾਵੇ।
ਜਿਹੜੇ ਵੀਰ ਆ ਗਏ, ਉਹ ਪੈਸੇ ਦੇ ਕੇ ਹੱਥ ਤੇ ਧਰ ਕੇ ਫੇਰ ਟਰੈਕਟਰ ਲੈ ਕੇ ਗਏ ਆ।
ਹਾਂ, ਲੈ ਕੇ ਗਏ ਇਹ ਗੱਲ।
ਇਹ ਨਹੀਂ ਵੀ ਖਾਲੀ ਮੁੜ ਗਏ ਵੀ ਆ ਸਾਨੂੰ ਤੁਹਾਡਾ ਟਰੈਕਟਰ ਨਹੀਂ ਪਸੰਦ।
ਹਾਂ, ਜੇ ਮੰਨ ਲਓ ਵੀ ਸਾਰੀਆਂ ਚੀਜ਼ਾਂ ਜੇ ਕਿਤੇ ਕੋਈ ਮਿਲ ਜੂਗਾ ਨਾ ਆਪਾਂ ਨੂੰ ਮਾੜਾ ਪੀਸ ਵੀ, ਤੇ ਆਪਾਂ ਉਸ ਹਿਸਾਬ ਨਾਲ ਹੀ ਕਈ ਵਾਰਾਂ ਵੀਰ ਨਾ, ਚਲੋ ਹਰ ਕਿਸੇ ਦਾ ਆਪੋ ਆਪਣਾ ਵੀਰਾਂ ਦਾ ਕਈ ਵਾਰੀ ਟਰੈਕਟਰ ਹੁੰਦਾ ਵੀ ਮੰਨ ਲਓ ਘੱਟ ਮੁੱਲ ਵਾਲਾ, ਤੇ ਵੀਰ ਕਹਿ ਦਿੰਦੇ ਆ ਵੀ ਭਾਈ ਫਲਾਨਾ ਟਰੈਕਟਰ ਤਾਂ ਇੰਨੇ ਦਾ ਵੇਚਿਆ, ਤੂੰ ਇੰਨੇ ਦਾ ਖਰੀਦਿਆ ਇਹ।
ਹਾਂ
ਇੱਥੇ ਚੀਜ਼ ਦਾ ਮੁੱਲ ਪੈਂਦਾ, ਕੁਆਲਿਟੀ ਦਾ, ਸਾਂਭ ਦਾ ਮੁੱਲ ਪੈਂਦਾ।
ਕੁਆਲਿਟੀ ਦਾ, ਸਾਂਭ ਦਾ ਮੁੱਲ ਪੈਂਦਾ ਜੀ। ਠੀਕ ਹੈ ਜੀ।
ਕੋਈ ਦਸ ਮਾਡਲ ਵੀ ਟਰੈਕਟਰ ਆ ਜਿਹੜੇ ਉਹ ਦੋ ਹਜ਼ਾਰ ਛੇ ਮਾਡਲੋਂ ਵੀ ਭੈੜੇ ਹੋ ਜਾਂਦੇ ਆ।
ਹਾਂਜੀ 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 ਜੀ।
ਕਿਉਂਕਿ ਸਾਂਭ ਸੰਭਾਲ ਕੋਈ ਵੀ ਵੀਰ ਮੇਰਾ ਆਵੇ ਆਵੇ ਫੋਨ ਕਰਕੇ, ਸ਼ਾਮਾਂ ਨੂੰ ਫੋਨ ਕਰ ਲੇ ਵੀ ਅਸੀਂ ਇਸ ਟਾਈਮ ਤੇ ਪਹੁੰਚਣਾ ਵਾ, ਕਿਉਂਕਿ ਕਈ ਵਾਰ ਅਸੀਂ ਘਰ ਨਹੀਂ ਹੁੰਦੇ ਤੇ ਫੇਰ ਵੀਰ ਮੇਰਾ ਦੂਰੋਂ ਆਵੇ, ਖੱਜਲ ਖਰਾਬ ਨਾ ਹੋਵੇ।
ਠੀਕ ਹੈ ਜੀ। ਹਾਂ, ਟਾਈਮ ਕੱਢ ਕੇ ਆਵੇ
ਟਾਈਮ ਕੱਢ ਕੇ ਬੇਨਤੀ ਇਹੋ ਹੀ ਆ, ਖੁੱਲੇ ਟਾਈਮ 'ਚ ਆਵੇ ਵੀ ਨਾ ਉਹ ਖੱਜਲ ਖਰਾਬ ਹੋਵੇ ਤੇ ਨਾ, ਕਿਉਂਕਿ ਟਾਈਮ ਸਾਨੂੰ ਇਹ ਗੱਲ ਦਾ ਪਤਾ ਨਾ ਵੀ ਟਾਈਮ ਬਹੁਤ ਕੀਮਤੀ ਆ, ਹਰ ਕਿਸੇ ਦਾ ਹੀ ਕੀਮਤੀ ਆ, ਵੀ ਕੋਈ ਸਾਡੇ ਤੋਂ ਖੱਜਲ ਖਰਾਬ ਨਾ ਹੋ ਕੇ ਜਾਵੇ, ਵੀ ਵੀਰ ਆ ਕੇ ਘਰ ਬਹਿ ਜੇ ਤੇ ਅਸੀਂ ਘਰ ਨਾ ਆਈਏ ਤੇ ਬਾਅਦ ਚ ਫੇਰ ਔਖਾ ਹੁੰਦਾ ਆਪਣੇ ਆਪ ਨੂੰ।
ਜੀ। ਜੀ ਜੀ ਜੀ। ਕੀਮਤੀ ਕੀਮਤੀ, ਹਰ ਇੱਕ ਦਾ ਟਾਈਮ ਕੀਮਤੀ ਹੈ ਜੀ। ਠੀਕ ਹੈ ਜੀ।
ਜੋ ਕੁਝ ਵਿਖਾਇਆ ਗਿਆ ਵਾ, ਕਈ ਵਾਰਾਂ ਵੀਡੀਓ ਵੀਰ ਕਹਿ ਦਿੰਦੇ ਰੰਗ ਹੋਇਆ ਵਾ, ਉਹ ਵੀਰ ਇੱਥੇ ਆ ਕੇ ਵੇਖ ਲਿਆ ਕਰਨ, ਸਾਨੂੰ ਵੀ ਕਿਹੜਾ ਪਤਾ ਲੱਗਦਾ ਵਾ ਜ਼ਿਆਦਾ।
ਹਾਂਜੀ ਜੀ। ਸਾਨੂੰ ਕਿਹੜਾ ਜ਼ਿਆਦਾ ਪਤਾ ਹੈ ਕਿ ਰੰਗ ਹੋਇਆ ਜਾਂ ਤੇ ਸਾਨੂੰ ਇਹ ਚੀਜ਼ ਦੱਸ ਦਿਆ ਕਰਨ ਵੀ ਕਿੱਦਾਂ ਪਤਾ ਲੱਗਦਾ ਵੀ।
ਜੇ ਹੁਣ ਸਾਨੂੰ ਨਹੀਂ, ਕਈ ਵਾਰਾਂ ਵੀਰ ਕਹਿ ਦਿੰਦੇ ਆ ਵੀ ਰੰਗ ਹੋਇਆ, ਵੀ ਸਾਨੂੰ ਜੇ ਤੇ ਕਿਸੇ ਵੀਰ ਕੋਲ ਤਜਰਬਾ ਹੈਗਾ ਵੀ ਇੱਥੋਂ ਪਤਾ ਲੱਗ ਜਾਂਦਾ, ਸਾਨੂੰ ਉਹ ਵੀ ਦੱਸ ਦਿਆ ਕਰਨ।
ਠੀਕ ਹੈ। ਹਾਂ, ਇਹ ਵੀ ਗੱਲ ਸਿੱਖਣਾ ਹੀ ਆ ਆਪਾਂ ਕਿਸੇ ਤੋਂ ਕੋਈ ਨਾ ਕੁਝ।
ਕਿਉਂ ਵੀ ਆਪਾਂ ਸਿੱਖਣਾ ਹੀ ਆ, ਨੋਟਾਂ ਵਾਲੀ ਗੱਲ ਵੀ ਸਿੱਖੀ ਆ ਤੇ ਕਿਸੇ ਕੋ ਵੀ ਅਸੀਂ ਹੋਰ ਵੰਡਾਂਗੇ।
ਹਾਂਜੀ ਹਾਂਜੀ। ਜਿਹੜਾ ਸਾਨੂੰ ਸਿਖਾ ਜੂ, ਅਸੀਂ ਹੋਰ ਤਰ੍ਹਾਂ ਸਿਖਾ।
ਅਸੀਂ ਅਸੀਂ ਹਾਂ ਆਹ ਚੀਜ਼ ਏਦਾਂ ਜੇ ਰੰਗ ਵੱਜਿਆ ਤਾਂ ਇੱਥੋਂ ਪਛਾਣ ਹੁੰਦੀ ਆ ਤੇ ਉਹ ਦੱਸ ਦੇਣ, ਆਪਾਂ ਵੀਡੀਓ ਦੱਸ ਦਿਆ ਕਰਨਾ, ਕੋਈ ਗੱਲ ਨਹੀਂ ਆ।
ਏਦਾਂ ਵੀਡੀਓ 'ਚ ਬੋਲ ਦੇਣਾ ਵੀ ਆਹ ਚੀਜ਼ ਏਦਾਂ ਦੱਸੀ ਵੀ ਇੱਥੋਂ ਇੱਥੋਂ ਪਤਾ ਲੱਗਣਾ ਜੀ। ਹਾਂ, ਆਹ ਵੀਰ ਸਾਡਾ ਸਾਬਾ ਵਾ, ਇਹ ਵੀ ਨਾਲ ਪੂਰੀ ਸਪੋਰਟ ਕਰਦਾ ਸਾਡੀ
ਤੇ ਬਾਕੀ ਟਰੈਕਟਰ ਜਿਹੜਾ ਵੀ ਆਊਗਾ ਸਾਫ ਸੁਥਰਾ ਵਾ, ਸੋਹਣਾ ਵਾ, ਆ ਕੇ ਤਸੱਲੀ ਤਸੱਲੀ ਕਰਕੇ, ਘਮਿਆਰੀ ਨੇ ਤੇ ਆਪਣਾ ਭਾਂਡਾ ਸਲਾਉਣਾ ਹੀ ਹੁੰਦਾ ਵਾ।
ਜੀ। ਚਲਾ ਕੇ ਚੈੱਕ ਕਰੇ ਤੁਸੀਂ, ਜੋ ਮਰਜ਼ੀ ਕਹੀ ਜਾਓ ਤਾਂ ਇਹ ਵੀਰ ਦੀਆਂ ਗੱਲਾਂ ਤੇ ਕੋਈ ਯਕੀਨ ਨਾ ਕਰਿਓ।
ਤੇ
ਤੁਸੀਂ ਆ ਕੇ ਗੇਅਰ ਪਾ ਕੇ, ਸਲਫ ਮਾਰ ਕੇ, ਉੱਤੇ ਬਹਿ ਕੇ, ਸਟਾਰਟ ਕਰਕੇ, ਤੋਰ ਕੇ ਵੇਖਿਓ।
ਉਹ ਇਹ ਦੱਸਣਾ ਮਜਬੂਰੀ ਆ, ਕਈ ਵੀਰ ਫੋਨ ਤੇ ਵੀ ਪੁੱਛਦੇ ਆ, ਵੀਰ ਦੱਸ ਤੇ ਸਹੀ ਕੁਛ, ਤੇ ਮੈਂ ਕਹਿੰਦਾ ਨਾ ਵੀਰ ਮੇਰੇ ਦੱਸੇ ਤੇ ਰਹਿ ਜਾਓਗੇ,
ਹਾਂ, ਉਹ ਚਲੋ ਕੋਈ ਗੱਲ ਨਹੀਂ, ਨਹੀਂ ਸਵਾਦ ਆਵੇ ਜਦੋਂ ਇੱਥੇ ਆ ਕੇ ਸਲਫ ਮਾਰੂਗਾ ਨਾ ਅਗਲਾ, ਸਵਾਦ ਆਊਗਾ।
ਤੇ ਇਹ ਦੱਸਣਾ ਜ਼ਰੂਰੀ ਆ। ਮੈਂ ਨਾ ਵੀ ਇਹ ਗੱਲ ਆਪਣਾ ਮਨ ਬਣਾ ਕੇ ਆਵੇ।
ਹਾਂ
ਕਈਆਂ ਦੀ ਹੁਣ ਡਿਮਾਂਡ ਤੇ ਵੀਰ ਕਰਦੇ ਬਹੁਤ ਜ਼ਿਆਦੀ, ਮੈਂ ਵੀਰ ਜੀ ਆਹ ਟਰੈਕਟਰ ਲੈਣਾ, ਇੰਨੇ ਮੇਰੇ ਕੋਲ ਪੈਸੇ ਨਹੀਂ ਹੈਗੇ ਵੀਰ ਜੀ, ਕੋਈ ਮੇਰੇ ਚ ਫੁਕਰ ਪਾ ਇੰਨੇ ਨਹੀਂ ਹੈਗੇ ਵੀ ਮੈਂ ਹਰ ਰਕਮ ਦਾ ਟਰੈਕਟਰ ਲਿਆ ਕੇ ਡੱਕ ਲਾਂ।
ਹਾਂ,
ਮੈਂ ਤੇ ਇੱਕ ਦੋ ਹੱਦ ਦੋ ਲਿਆਉਂਗਾ, ਉਹ ਵੇਚ ਦੂੰਗਾ, ਦੋ ਲਿਆਉਂਗਾ ਜਾਂ ਇੱਕ ਲਿਆਉਂਗਾ ਵੇਚ ਦੂੰਗਾ, ਇੰਨੇ ਮੇਰੇ ਕੋਲ ਖੁੱਲੇ ਰੁਪਈਏ ਨਹੀਂ ਆ ਵੀ ਹਰ ਕਿਸੇ ਦੀ ਮੈਂ ਡਿਮਾਂਡ ਪੂਰੀ ਨਹੀਂ ਕਰ ਸਕਦਾ।
ਠੀਕ ਹੈ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਕਿਉਂਕਿ ਬੇਨਤੀ ਇਹੋ ਹੀ ਆ ਵੀ ਮਤਲਬ ਹਰ ਕਿਸੇ ਦੀ, ਕਿਉਂਕਿ ਆਪਣੀ ਮਰਜ਼ੀ ਨਾਲ ਲਿਆਵਾਂਗੇ। ਹੁਣ ਬਸ ਕਈ ਵੀਰ ਹੁਣ ਕਹਿ ਦਿੰਦੇ ਵੀ ਸਾਨੂੰ ਆਹ ਚੀਜ਼ ਚਾਹੀਦੀ ਆ,
ਆਪਣੀ ਚਾਦਰ ਅਨੁਸਾਰ ਪੈਰ ਪਸਾਰਨਾ ਵਾ ਅੱਗੇ ਵੀ ਜਿੰਨਾ ਕਿ ਕੀ ਦਾਲ, ਜਿੰਨੇ ਕਿ ਤੌੜੀ 'ਚ ਦਾਲ ਆ ਉਨੀ ਕੀ ਖਾਣੀ ਆ ਬਸ।
ਹਾਂ ਬਸ
ਇਹ ਨੀ ਵੀ ਕਿਸੇ ਦਾ ਵੱਡਾ ਵੇਖ ਕੇ ਤੇ ਆਪਣਾ ਨੁਕਸਾਨ ਕਰ ਲੈਣਾ ਵਾ।
ਇਹ ਕਰਕੇ ਗੱਲ ਮੈਂ ਤਾਂ ਦੱਸਦਾ, ਕਈ ਵੀਰ ਨਾ ਇਹੋ ਜਿਹੇ ਵੀ ਪਿੱਛੇ ਜੇ ਇੱਕ ਵੀਰ ਦਾ ਫੋਨ ਵੀ ਆਇਆ ਨਾ, ਮੈਨੂੰ ਕੈਨੇਡਾ ਟਰੈਕਟਰ ਤਿੰਨ ਚਾਹੀਦੇ ਆ, ਤੇ ਉਹ ਵੀਰ ਨੂੰ ਬਾਅਦ ਚ ਮੈਂ ਫੋਟੋਆਂ ਫਾਟੋਆਂ ਪਾਈਆਂ ਤੇ ਹੂੰ ਹਾਂ ਵੀ ਨਹੀਂ ਕੀਤੀ।
ਹਾਂ,
ਤੇ ਇਹ ਕਰਕੇ ਆਪਣੀ ਉਹ ਚੱਲ ਦਲਾਲ ਹੋਵੇ ਕੋਈ ਵੀ ਹੋਵੇ, ਆਪਣੀ ਮਰਜ਼ੀ ਨਾਲ ਮੰਨ ਲਓ ਵੀ ਆਪਾਂ, ਉਹ ਆਂਦਾ ਮੈਨੂੰ ਤਿੰਨ ਟਰੈਕਟਰ ਚਾਹੀਦੇ, ਦੋ ਸੌ ਪਝੱਤਰ, ਇੱਕ ਫੋਰਡ ਛੱਤੀ ਸੌ, ਇੱਕ ਪੰਜ ਸੌ ਪਝੱਤਰ ਚਾਹੀਦਾ।
ਉਹ ਵੀਰ ਜੀ ਕੋਈ ਦਲਾਲ ਹੋਣਾ ਵਾ। ਹਾਂ
ਜਦੋਂ ਪੰਜ ਸੌ ਪਝੱਤਰ ਵੀ ਲੈਣ ਦਾ ਤੇ ਬਾਅਦ ਚ ਫੋਟੋਆਂ ਵੀ ਪਾਈਆਂ। ਇਸ ਕਰਕੇ ਆਪਾਂ ਆਪਣੀ ਸਮਝ ਨਾਲ ਲਿਆਉਣਾ ਵੀ ਤੁਸੀਂ ਮੈਂ ਤੁਹਾਡੇ ਆਖੇ ਲਾ ਕੇ ਟਰੈਕਟਰ ਲੈ ਆਵਾਂ, ਕਿਉਂਕਿ ਸਾਡੇ ਨਾਲ ਹੋ ਚੁੱਕੀ ਆ।
ਭਾਜੀ, ਤੁਹਾਨੂੰ ਇਹ ਇਹ ਚੀਜ਼ਾਂ ਤੋਂ ਤੁਹਾਨੂੰ ਸਮਝ ਜਾਣਾ ਚਾਹੀਦਾ ਵੀ ਅੱਗੇ ਗਾਈਆਂ ਵਾਲਿਆਂ ਨੇ ਕਿੰਨਾ ਛਿੱਲਿਆ ਤੁਹਾਨੂੰ।
ਉਹ ਉਹ ਚੱਲ ਕੋਈ ਨਹੀਂ, ਜੇ ਛਿੱਲਿਆ ਵਾ ਤੇ ਫੇਕ ਹੀ ਆ, ਕੁਛ ਨਾ ਕੁਛ ਸਿਖਾਉਂਦਾ ਵਾ।
ਹਰ ਕੋਈ ਬੰਦਾ ਕੁਛ ਸਿੱਖਣ ਵਾਲਾ ਚਾਹੀਦਾ ਵਾ।
ਬਿਲਕੁਲ, ਦੁਨੀਆ ਬਹੁਤ ਕੁਝ ਸਿਖਾਉਂਦੀ ਹੈ।
ਦੁਨੀਆ ਬਹੁਤ ਸਿਖਾਉਂਦੀ ਆ, ਬਹੁਤ ਕੁਝ ਸਿਖਾਉਂਦੀ ਆ। ਇਹ ਕੋਰਸ, ਇਹ ਜਿਹੜੇ ਕੋਰਸ ਆ ਨਾ, ਇਹ ਜਿਹੜੇ ਕੋਰਸ ਇਹ ਸਕੂਲਾਂ 'ਚ ਨਹੀਂ ਕਰਾਏ ਜਾਣੇ, ਇਹ ਦੁਨੀਆ ਕਰਾਉਂਦੀ ਆ।
ਉਹ ਵੀਰ ਜੀ, ਜਿਹੜੇ ਸਕੂਲਾਂ 'ਚ ਪੜ੍ਹੇ ਉਹਨਾਂ ਸਮਿਆਂ 'ਚ ਮਨੀਟਰ ਹੁੰਦੇ ਸੀ ਨਾ, ਉਹ ਸਮੇਂ ਦੇ ਮੁਤਾਬਕ ਅੱਜ ਵਿਚਾਰੇ ਦਿਹਾੜੀਆਂ ਲਾਉਣ ਡੇ ਆ।
ਹਾਂ ਹਾਂ ਹਾਂ, ਉਹ ਚਲੋ ਟਾਈਮ ਹੁੰਦਾ ਬੰਦੇ ਬੰਦੇ ਦਾ ਨਾ, ਟਾਈਮ ਦੀ ਗੱਲ ਆ, ਸਮਾਂ ਮਾੜਾ, ਸਮਾਂ ਮਾੜਾ।
ਟਾਈਮ ਟਾਈਮ ਦੀ ਗੱਲ ਕਰਦੇ ਆ ਵੀ ਜ਼ਿਆਦਾ ਪੜ੍ਹਿਆ ਲਿਖਿਆ ਬੰਦਾ, ਜਿੱਦਾਂ ਆਪਣਾ ਸੁਖਜਿੰਦਰ ਸਿੰਘ ਬਾਈ ਲੋਪੋਕੇ ਵਾਲਾ ਕਹਿੰਦਾ ਕਿ ਜਿਹੜਾ ਪਿੱਛੇ ਬਹਿੰਦਾ ਨਾ ਬੈਂਚ ਦੇ, ਉਹਦਾ ਧਿਆਨ ਚਾਰ ਚਫੇਰੇ ਹੁੰਦਾ ਵਾ ਵੀ ਫਲਾਨਾ ਰੇੜਾ ਲਈ ਜਾਂਦਾ ਉਹ ਇਧਰ।
ਹੂੰ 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 ਤੇ ਬਾਕੀ ਬਾਕੀ ਇਹ ਨਾ ਕਿਸੇ ਤੇ ਜਾ ਕੇ ਚਲੋ ਬੰਦਾ ਉੱਠਿਆ ਤੇ ਆਹ ਕੰਮ ਸ਼ੁਰੂ ਕੀਤਾ, ਇਹ ਵੇਖਿਆ ਕਰੋ। ਇੱਕ ਵੀਰ ਦੀ ਵੀਡੀਓ ਵੇਖੀ ਸੀ, ਉਹ ਸਬਜ਼ੀ ਵੇਚਦਾ ਵਾ, ਲੱਖਾਂ ਰੁਪਈਏ ਉਹਨੇ ਕਿਹਾ ਮੈਂ ਖਰਾਬ ਕੀਤੇ, ਅਮਰੀਕਾ ਤੋਂ ਆਇਆ ਵੀਰ ਉਹ।
ਹਾਂ, ਠੀਕ ਆ।
ਉਹਦੀ ਪਿੱਛੇ ਇਹ ਵੀਡੀਓ ਵੇਖੀ, ਆਂਦਾ ਇਹ ਨਾ ਸੋਚਿਆ ਕਰੋ ਮੈਂ ਆ ਲਾ ਕੇ ਤੇ ਮੈਂ ਰੇਹੜੀ ਵੇਚਣ ਡਿਆ, ਮੈਂ ਬਹੁਤ ਸੰਘਰਸ਼ ਕੀਤੇ ਆ।
ਆ ਗੋਭੀ ਵਾਲੇ ਵੀਰ ਦੀ ਵੀਡੀਓ ਪਾਈ, ਉਹ ਵੀ ਸਿੰਗਾਪੁਰ ਦਾ ਪੱਕਾ ਵਾ ਬੰਦਾ।
ਉਹ ਵੀ ਸਿੰਗਾਪੁਰ ਦਾ ਸੀ।
ਆਹੋ, ਉਹ ਉਹਦੇ ਕੋਲ ਪੀਆਰ ਆ ਸਿੰਗਾਪੁਰ ਦੀ ਉਹ ਵੀ।
ਵੀਰੇ ਗੱਲਾਂ ਬਹੁਤ ਹੁੰਦੀਆਂ ਵਾ, ਜੇ ਮੈਂ ਦੱਸਣੀਆਂ ਚਾਹਾਂ ਨਾ ਬਹੁਤ ਨਿੱਕੀਆਂ ਨਿੱਕੀਆਂ। ਕਈ ਵੀਰ ਕਹਿ ਦਿੰਦੇ ਆ ਵੀ ਇਹ ਵੀਰ ਤੇ ਐਵੇਂ ਘੁੰਮਦੇ ਫਿਰਦੇ ਆ ਕੁਛ। ਵੀਰ ਨਿੱਕੇ ਇੰਨੇ ਤੋਂ ਕੰਮ ਦਾੜੀ ਵੀ ਨਹੀਂ ਹੈ ਜਦੋਂ ਦੇ ਧੱਕੇ ਖਾਨਾ ਮੈਂ। ਇਹ ਚੀਜ਼ਾਂ ਕਿਤੇ ਵਿਹਲੇ ਬਹਿ ਕੇ ਦੱਸਾਂਗੇ, ਕਿਉਂਕਿ ਪਰ ਇਹ ਵੀ ਹੌਸਲਾ ਨਹੀਂ ਛੱਡਿਆ।
ਜੀ ਜੀ ਜੀ, ਕੋਈ ਨਹੀਂ ਕੋਈ ਨਹੀਂ, ਜਿੰਨਾ ਜਿੰਨਾ ਜੀ ਜੀ ਜੀ
ਧੱਕੇ ਜ਼ਿੰਦਗੀ ਨੇ ਬਹੁਤ ਮਾਰੇ ਆ, ਫੇਰ ਆਖੀਦਾ ਕੋਈ ਗੱਲ ਨਹੀਂ।
ਜੀ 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 ਜੀ,
ਡੇਗ ਡੇਗ ਜਿੱਦਾਂ ਨਹੀਂ ਇਹੋ ਜਿਹੇ ਕੰਮ ਹੁੰਦੇ ਸੀ, ਜਿੱਦਾਂ ਨਿਆਣਾ ਨੀ ਡੇਕੇ ਤੇ ਫੇਰ ਆਖੀਦਾ ਕੋਈ ਨਹੀਂ ਅੱਜ ਘਾਟਾ ਪੈ ਗਿਆ, ਕੱਲ ਨੂੰ ਫੇਰ ਸਹੀ। ਐਦਾਂ ਦੇ ਕੰਮ ਹੋਏ ਆ।
ਇਹ ਵੀ ਗੱਲ ਆ, ਸਮਾਂ ਹੁੰਦਾ ਕਈ ਨਾ ਕੋਈ ਇਹੋ ਜਿਹਾ।
ਤੇ ਸਮਾਂ ਹੁੰਦਾ, ਚਲੋ ਸਮੇਂ ਦਾ ਕੋਈ ਪਤਾ ਨਹੀਂ ਆ, ਤੁਰੇ ਤੁਰੇ ਜਾਂਦੇ ਆ ਮੈਂ ਬਾਂਹ ਫੜ ਕੇ ਵੀ ਜਿੱਦਾਂ ਰੋਕਣ ਵਾਲਾ ਕੰਮ ਹੋ ਜਾਂਦਾ ਸੀ। ਇਹੋ ਜਿਹਾ ਟਾਈਮ ਮਾੜੇ ਤੋਂ ਮਾੜਾ ਵੀ ਵੇਖਿਆ ਵਾ।
ਜੀ ਜੀ ਜੀ, ਠੀਕ ਆ। ਤੇ ਇਹਦਾ ਮੁੱਲ ਫੋਨ ਤੇ ਹੀ ਕਰਨਾ।
ਤੇ ਇਹਦਾ ਮੁੱਲ ਫੋਨ ਤੇ ਕਰਨਾ,
ਠੀਕ ਆ ਜੀ, ਵੀਰ ਨੂੰ ਫੋਨ ਕਰ ਲਿਓ।
ਕਿਉਂਕਿ ਵੀਰ ਕਈ ਮਜ਼ਾਕ ਕਰਦੇ ਰਹੇ ਆ।
ਆਹੋ ਚਲੋ।
ਹੁਣ ਮੰਨ ਲਓ ਜੇ ਗੱਲਾਂ ਵੀਡੀਓ ਲੰਮੀਆਂ ਹੋ ਜਾਂਦੀਆਂ ਰਹੀਆਂ, ਕਿਉਂਕਿ ਕੋਠੇ ਚੋਂਦਿਆਂ ਤੋਂ ਮਜ਼ਾਕ ਹੁੰਦੇ ਬਹੁਤ, ਫੇਰ ਬੰਦੇ ਨੂੰ ਸਿੱਖਣ ਨੂੰ ਮਿਲਦਾ ਵੀ ਜਦੋਂ ਕੋਠੇ ਚੋਂਦੇ ਹੁੰਦੇ ਤੇ ਫੇਰ ਕੀ ਹੁੰਦਾ ਵਾ।
ਠੀਕ ਠੀਕ ਜੀ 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 ਜੀ, ਏਦਾਂ ਹੀ ਏਦਾਂ ਹੀ ਏਦਾਂ ਹੀ।
ਫੇਰ ਤਾਂ ਰਿਸ਼ਤੇਦਾਰ ਵੀ ਆਂਦਾ ਉਹ ਕੋਠੀ ਕਿਉਂ ਨਹੀਂ ਪਾਉਂਦੇ,
ਹਾਂ, ਤੇ ਜਦੋਂ ਕੋਠੀ ਪੈ ਜਾਂਦੀ ਉਦੋਂ ਆਉਣ ਹਟ ਜਾਂਦੇ,
ਫੇਰ ਫੇਰ ਉਹ ਵੜਦੇ ਨਹੀਂ ਆ, ਇਹੋ ਜਿਹੇ ਵੀ ਹੈਗੇ ਆ।
ਤੇ ਆਉਣ ਹਟ ਜਾਂਦੇ।
ਕਿਉਂਕਿ ਜਦੋਂ ਸਾਡੇ ਕੋਠੇ ਚੋਂਦੇ ਹੁੰਦੇ ਸੀ, ਇੱਕ ਸਾਡਾ ਰਿਸ਼ਤੇਦਾਰ ਹੁੰਦਾ ਪੰਜ ਸੱਤ ਬੰਦੇ ਲੈ ਕੇ ਆ ਆ ਜਾਂਦਾ ਹੁੰਦਾ ਸੀ, ਤੇ ਹੁਣ ਉਹ ਉਹ ਰਿਸ਼ਤੇਦਾਰ ਆਉਂਦਾ ਹੀ ਨਹੀਂ ਕਦੀ।
ਹਾਂ, ਠੀਕ ਠੀਕ ਆ। ਤੇ ਵੀਰ ਨੂੰ ਫੋਨ ਜ਼ਰੂਰ ਕਰ ਲਿਓ, ਵੀਡੀਓ ਕਰ ਦਿਓ ਸ਼ੇਅਰ। ਧੰਨਵਾਦ ਜੀ।